26 ਦਿਨ ਹੋ ਗਏ ਮੋਰਚਾ ਚੱਲਦਿਆਂ ਨੂੰ ਅਸੀਂ ਮੰਗ ਕਰਦੇ ਰਹੇ ਕਿ ਰਸਤਾ ਖੋਲਿਆ ਜਾਣਾ ਚਾਹੀਦਾ ਆਮ ਤੇ ਆਪ ਨੂੰ ਭ੍ਰਸ਼ਟਾਚਾਰ ਮੁਕਤ ਸਰਕਾਰ ਕਹਉਂਦੀ ਸੀਗੀ ਫਿਰ ਸੁਪਰੀਮ ਕੋਰਟ ਦੀ ਨਿਗਰਾਨੀ ਚ ਇਨਕੁਆਇਰੀ ਹੋਣੀ ਚਾਹੀਦੀ ਹੈ ਜਿਹੜੀ ਮੋਦੀ ਸਰਕਾਰ ਨਹੀਂ ਕਰਾਊਗੀ ਧਾਨ ਮੰਤਰੀ ਦੀ ਕਿ ਯੋਜਨਾ ਤਹਿਤ ਪੰਜਾਬ ਦੇਆਂ ਔਰਤਾਂ ਨੂੰ ਕੋ ਡਰੋਨ ਦਿੱਤੇ ਗਏ ਆ ਜੇ ਜਦੋਂ ਪਾਕਿਸਤਾਨ ਤੋਂ ਡਰੋਨ ਸਮਹਿਕ ਲੈ ਕੇ ਹੀਰੋਇਨ ਲੈ ਕੇ ਆਉਂਦਾ ਸੁੱਟ ਲਿਆ ਕਰੋ ਸ਼ਾਇਦ ਸਾਨੂੰ ਕੋਈ ਸਫਲਤਾ ਹੁੰਦੀ ਚਲੋ ਮੈਂ ਸਰਬੰਸੰਗ ਪੰਦੇਰ ਜੀ ਸ਼ੰਭੂ ਮੋਰਚੇ ਤੋਂ ਉਹਨੂੰ ਪਤਾ 126 ਦਿਨ ਹੋ ਗਏ ਮੋਰਚਾ ਚੱਲਦਿਆਂ ਨੂੰ 13 ਫਰਵਰੀ ਤੋਂ ਪਹਿਲਾਂ ਕੇਂਦਰ ਦੀ ਹਰਿਆਣਾ ਦੀ ਸਰਕਾਰ ਨੇ ਨੈਸ਼ਨਲ ਹਾਈਵੇ ਤੇ ਕੰਦਾ ਕੱਟ ਕੇ ਹਜੇ ਵੀ ਕੰਦਾ ਸਾਡੇ ਸਾਹਮਣੇ ਨੇ ਇਹ ਰਸਤਾ ਬੰਦ ਕੀਤਾ ਸੀ ਇਸ ਤਰ੍ਹਾਂ ਖਨੌਰੀ ਦਾ ਹੋਰ ਨਾਲ ਦੇ ਰਸਤੇ ਬੰਦ ਕੀਤੇ ਸੀ ਅਸੀਂ ਮੰਗ ਕਰਦੇ ਰਹੇ ਕਿ ਰਸਤਾ ਖੋਲਿਆ ਜਾਣਾ ਚਾਹੀਦਾ ਆਮ ਲੋਕਾਂ ਨੂੰ ਔਰ ਇੱਥੋਂ ਪੰਜਾਬ ਦੇ ਵਪਾਰ ਨੂੰ ਹਰਿਆਣੇ ਦੇ ਵਪਾਰ ਨੂੰ ਬਹੁਤ ਵੱਡਾ ਕੇਂਦਰ ਕਰਕੇ ਨੁਕਸਾਨ ਹੋ ਰਿਹਾ ਵਾ ਹਰ ਦੇਸ਼ ਦੇ ਕਿਸਾਨ ਮਜ਼ਦੂਰ ਉਹ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰਦਾ ਥੱਕ ਦਿੱਤਾ ਜਾਏ ਜਿਹੜਾ ਕਿ ਉਹ ਦੇ ਨਹੀਂ ਰਿਹਾ ਕਿ ਜਿਹੜੀ ਆਪਣੇ ਆਪ ਨੂੰ ਭ੍ਰਸ਼ਟਾਚਾਰ ਮੁਕਤ ਸਰਕਾਰ ਕਹਉਂਦੀ ਸੀਗੀ ਉਹ ਨੀਟ ਇਮਤਿਹਾਨਾਂ ਦੇ ਵਿੱਚ ਜਿਵੇਂ ਫੜੀ ਗਈ ਆ ਜਿਹਦੇ ਅਰਪਾਂ ਦੇ ਕੱਪੜੇ ਸਾਹਮਣੇ ਆ ਰਹੇ ਆ ਅਸੀਂ ਚਾਹੁੰਦੇ ਆ ਵੀ ਜਿਵੇਂ ਭਾਰਤ ਦੇ ਨੌਜਵਾਨ ਚਾਹੁੰਦੇ ਆ ਵੀ ਇਹ ਨੀਟ ਪ੍ਰੀਖਿਆ ਰੱਤ ਕਰਕੇ ਦੁਬਾਰਾ ਕਰਾਈ ਜਾਵੇ ਉਹਨਾਂ ਕੋ ਫੀਸਾ ਨਾ ਲਿਆ ਜਾਣ ਔਰ ਅਸੀਂ ਚਾਹੁੰਦੇ ਆ ਵੀ ਕੋਈ ਵੀ ਇਹਦੇ ਉੱਤੇ ਸੁਪਰੀਮ ਕੋਰਟ ਦੀ ਨਿਗਰਾਨੀ ਚ ਇਨਕੁਆਇਰੀ ਹੋਣੀ ਚਾਹੀਦੀ ਹੈ ਜਿਹੜੀ ਮੋਦੀ ਸਰਕਾਰ ਨਹੀਂ ਕਰਾਊਗੀ ਇਹਦੇ ਨਾਲ ਦੀ ਨਾਲ ਮੋਰਚਾ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਐਮਐਸਪੀ ਗਰੰਟੀ ਕਾਨੂੰਨ ਕਿਸਾਨ ਮਜ਼ਦੂਰ ਦਾ ਕਰਜ਼ਾ ਮਜ਼ਦੂਰਾਂ ਦਾ 200 ਦਿਨ ਰਜਕਾਰ 700 ਰੁਪਿਆ ਦਿਹਾੜੀ ਇਹ ਮੰਗਾ ਮੰਨ ਨਹੀਂ ਲਈ ਜਾਂਦੀਆਂ ਆਉਣ ਵਾਲੇ ਬਜਟ ਦੇ ਵਿੱਚ ਕੇਂਦਰ ਸਰਕਾਰ ਕੀ ਫੈਸਲੇ ਕਰਦੀ ਆ ਇਹ ਬਜਟ ਵਿੱਚ ਕੁਝ ਰੱਖਦੀ ਕਿ ਨਹੀਂ ਰੱਖਦੀ ਇਹ ਵੀ ਦੇਖਣ ਵਾਲੀ ਗੱਲ ਹੋਊਗੀ ਪੰਜਾਬ ਦੇ ਵਿੱਚ ਨਹਿਰੀ ਪਾਣੀ ਦਿੱਤਾ ਜਾਵੇ ਜਿੰਨੀ ਔੜ ਹੈਗੀ ਆ ਬਿਜਲੀ ਦੇ ਕਟਾਂ ਤੋਂ ਕਿਸਾਨਾਂ ਨੂੰ ਬਚਾਇਆ ਜਾ ਸਕੇ ਔਰ ਜਿਸ ਤਰੀਕੇ ਨਾਲ ਨਸ਼ੇ ਨੂੰ ਲੈ ਕੇ ਪੰਜਾਬ ਦੇ ਵਿੱਚ ਬਹੁਤ ਆਤ ਮੋਤਾਂ ਨੌਜਵਾਨਾਂ ਦੀਆਂ ਹੋ ਰਹੀਆਂ ਭਗਵੰਤਮਾਨ ਸਰਕਾਰ ਇਹਦੇ ਤੇ ਧਿਆਨ ਦੇਵੇ ਇਹਦੇ ਨਾਲ ਨਾਲ ਜਿਵੇਂ ਹੁਣ ਕੋ ਡਰੋਨ ਪ੍ਰਧਾਨ ਮੰਤਰੀ ਦੀ ਕਿ ਯੋਜਨਾ ਤਹਿਤ ਪੰਜਾਬ ਦੇਆਂ ਔਰਤਾਂ ਨੂੰ ਕੋ ਡਰੋਨ ਦਿੱਤੇ ਗਏ ਆ ਵੀ ਇਹਦੇ ਨਾਲ ਤੁਸੀਂ ਜੀ ਇਹ ਸਪ੍ਰੇਮਾ ਕਰ ਲੋ ਖੇਤਾਂ 'ਚ ਇਹ ਬੇਸ਼ੱਕ ਕਾਰਪੋਰੇਟ ਮਾਡਲ ਆ ਕਿਉਂਕਿ ਡਰੋਨ ਦੀ ਪੈਦਾਵਾਰ ਕਾਰਪੋਰੇਟ ਕਰ ਰਹੇ ਨੇ ਇਹਦੇ ਨਾਲ ਮਜ਼ਦੂਰ ਜਿਹੜਾ ਹੱਥੀਰ ਰਜਗਾਰ ਕਰਦਾ ਸੀ ਉਹਦਾ ਰਜਗਾਰ ਖਤਮ ਹੋ ਜਾਊਗਾ ਕਿਉਂ ਨਾ ਕਿਤੇ ਜਿਹੜਾ ਸਰਦਾ ਰਾਈ ਨਸ਼ਾ ਆਉਂਦਾ ਵਾ ਕਿਤੇ ਪੰਜਾਬ ਦੇ ਲੋਕਾਂ ਨੂੰ ਜਿਹੜੇ ਬਾਰਡਰ ਦੇ ਨਾਲ ਪਿੰਡਾਂ ਦੇ ਵਸਣ ਵਾਲੇ ਲੋਕ ਆ ਪੋਰਟਸ ਤੇ ਨਾਲ ਰਲ ਕੇ ਕਿਤੇ ਇਹੋ ਜਿਹੇ ਡਰੋਨ ਦਿੱਤੇ ਹੁੰਦੇ ਵੀ ਜਦੋਂ ਪਾਕਿਸਤਾਨ ਤੋਂ ਡਰੋਨ ਸਮੈਕ ਲੈ ਕੇ ਹੀਰੋਇਨ ਲੈ ਕੇ ਆਉਂਦਾ ਸੁੱਟ ਲਿਆ ਕਰੋ ਸ਼ਾਇਦ ਸਾਨੂੰ ਕੋਈ ਸਫਲਤਾ ਹੁੰਦੀ ਇਤ ਦੀਆਂ ਸਾਰੇ ਦੇਸ਼ ਨੂੰ ਮੁਬਾਰਕਾ ਹੋਣ ਧੰਨਵਾਦ